ਜੀ ਭੈਣੋ ਭਰਾਵੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਘਰ ਦੀਆਂ ਵੱਟੀਆਂ ਸੇਮੀਆਂ, ਕਿ ਸੇਮੀਆਂ ਕਿਵੇਂ ਵੱਟੀਆਂ ਜਾਂਦੀਆਂ ਨੇ। ਪਹਿਲੇ ਸਮੇਂ ਦੇ ਵਿੱਚ ਤਾਂ ਇਹ ਸੇਮੀਆਂ ਹਮੇਸ਼ਾ ਘਰਾਂ 'ਚ ਹੀ ਵੱਟੀਆਂ ਜਾਂਦੀਆਂ ਸੀ, ਹਰ ਘਰ ਘਰ ਹੀ ਵੱਟੀਆਂ ਜਾਂਦੀਆਂ ਸੀ, ਪਰ ਅੱਜ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ ਨੇ। ਤੇ ਅੱਜ ਸਾਡੇ ਵੀ ਘਰਦਿਆਂ ਨੂੰ ਸ਼ੌਂਕ ਜਾਗਿਆ ਵੀ ਅਸੀਂ ਜਿਹੜਾ ਬਾਹਰਲਾ ਵਾ, ਪਤਾ ਨਹੀਂ ਉਹ ਕਿਹੋ ਜਿਹੇ ਹੱਥਾਂ ਦੀਆਂ ਹੁੰਦੀਆਂ ਨੇ, ਹੈ ਨਾ, ਕਿਹੋ ਜਿਹੇ ਆਪਾਂ ਨੂੰ ਗੰਦ ਮੰਦ ਖਵਾਈ ਜਾਂਦੇ ਨੇ। ਆਪਾਂ ਉਹਨਾਂ ਤੋਂ ਨਾ ਲਈਏ, ਆਪਾਂ ਇਹ ਘਰਾਂ 'ਚ ਹੀ ਵੀ ਬਣਾ ਲਈਏ, ਆਪਦੇ ਘਰ 'ਚ ਹੀ ਬਣਾ ਲਈਏ। ਤਾਂ ਆਹ ਦੇਖੋ, ਤੁਹਾਨੂੰ ਬਣਦੀਆਂ ਦਿਖਾਉਂਦੇ ਆ। ਇਹ ਆਟਾ ਵਾ, ਇਹ ਜਲੇਬੀਆਂ ਵਾਲਾ ਰੰਗ ਪਾ ਕੇ ਵੱਟ ਰਹੇ ਆ ਤੇ ਲੱਡੂਆਂ ਵਾਲਾ ਰੰਗ ਪਾ ਕੇ ਵੀ ਪਹਿਲਾਂ ਵੱਟੀਆਂ ਸੀਗੀਆਂ ਤੇ ਗ੍ਰੀਨ ਕਲਰ ਦੀਆਂ ਵੀ ਵੱਟੀਆਂ ਸੀ। ਆਹ ਦੇਖੋ, ਛੋਟਾ ਜਿਹਾ ਬੱਚਾ ਸਾਡਾ ਵੱਟ ਰਿਹਾ ਵਾ ਇਹ ਸੇਮੀਆਂ। ਜੋਬਨਦੀਪ, ਕਿਵੇਂ ਲੱਗ ਰਿਹਾ?
ਬਸ ਵਧੀਆ ਲੱਗ ਰਿਹਾ।
ਔਖਾ ਤਾਂ ਨਹੀਂ ਹੈਗਾ? ਠੀਕ ਆ, ਸ਼ਾਬਾਸ਼। ਐਂ ਕੰਮ ਕਰਨਾ ਸਿੱਖਣਾ ਚਾਹੀਦਾ, ਹੈ ਨਾ। ਤੇ ਆਹ ਦੇਖੋ, ਤੁਹਾਨੂੰ ਬਣਦੀਆਂ ਦਿਖਾਉਂਦੇ ਆ। ਆਹ ਦੇਖੋ। ਇਹ ਕਿਸੇ ਵੀ ਤਰ੍ਹਾਂ ਦੇ ਰੰਗ ਦੀਆਂ ਆਪਾਂ ਵੱਟ ਸਕਦੇ ਹਾਂ, ਚਾਹੇ ਆਪਾਂ ਜਲੇਬੀਆਂ ਵਾਲਾ ਰੰਗ ਪਾ ਕੇ ਜਾਂ ਲੱਡੂਆਂ ਵਾਲਾ ਪਾ ਕੇ। ਗ੍ਰੀਨ ਰੰਗ ਦੀਆਂ ਵੀ ਬਣਾਈਆਂ ਸੀਗੀਆਂ ਆਪਾਂ, ਤੇ ਬਹੁਤ ਵਧੀਆ ਬਣਦੀਆਂ ਨੇ ਘਰ 'ਚ ਇਹ। ਇਸ ਤੋਂ ਬਾਅਦ ਇਹ ਭੁੰਨੀਆਂ ਜਾਂਦੀਆਂ ਹੁੰਦੀਆਂ ਨੇ ਫਿਰ ਅੱਗੇ। ਇਹ ਮੰਮੀ ਕਾਹਦੇ 'ਚ ਭੁੰਨਦੇ ਹੁੰਦੇ ਸੀ?
ਅੱਗੇ ਮਿੱਟੀ ਦੀਆਂ ਉਹ ਘੜੇ ਭੰਨ ਕੇ ਬਣਾਉਂਦੇ ਹੁੰਦੇ ਸੀਗੇ।
ਅੱਗੇ ਮਿੱਟੀ ਦੇ ਘੜੇ 'ਚ, ਹੈ ਨਾ, ਬਣਾਉਂਦੇ, ਭੁੰਨਦੇ ਹੁੰਦੇ ਸੀ, ਪਰ ਅੱਜ ਕੱਲ੍ਹ ਤਾਂ ਇਹ ਚੀਜ਼ਾਂ ਦੀ ਥੋੜ੍ਹੀ ਸ਼ਾਰਟੇਜ ਹੋ ਗਈ। ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਘਰ ਦੀਆਂ ਸੇਵੀਆਂ, ਹੈ ਨਾ, ਵੱਟਣੀਆਂ ਕਿਹੋ ਜਿਹੀਆਂ ਲੱਗੀਆਂ, ਵਧੀਆ ਲੱਗੀਆਂ, ਤੇ ਕੌਣ ਕੌਣ ਘਰੇ ਵੱਟਦਾ ਆਪਦੇ, ਜ਼ਰੂਰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।